ਬਸ। ਟਰੈਕਟਰ ਪਹਿਲਾਂ ਹੀ ਵਿੰਗਾ ਲਾਉਣਾ ਤਾਂ।
ਲਓ ਜੀ ਮਿੱਤਰੋ, ਅੱਜ ਲੱਗੇ ਆ TRALI ਨੂੰ paint ਕਰਨ, ਜਿਹੜੀ ਕਿ ਆਪਾਂ ਨੇ ਤੂੜੀ ਵਾਲੀ ਮਸ਼ੀਨ ਦੀ ਇੱਕ TRALI ਹੋਰ ਲਈ ਤੀ। ਤੇ ਗਰਮੀ ਪੂਰੀ ਲੱਗੀ ਪੈਣ, ਦੁਪਹਿਰੇ ਲੱਗੇ ਖੜਕਣ ਪੂਰੇ। ਸੁੰਨ ਮਸਾਨ ਖੇਤਾਂ ਦੇ ਵਿੱਚ ਐਨ ਪੂਰੀ ਸ਼ਾਂਤੀ ਹਨਾ। ਦੁਪਹਿਰੇ ਦਿਨ ਬੜੇ ਹੋ ਗਏ, ਐਂ ਹੋਈ ਜਾਂਦਾ ਵੀ ਦਿਨ ਛਿਪੂਗਾ ਕਦ ਹਨਾ। ਐਡੇ ਐਡੇ ਮਤਲਬ ਹੁਣੀ ਤੋਂ ਇੰਨਾ ਟਾਈਮ ਹੋ ਗਿਆ, 6-7 ਵਜੇ ਤੱਕ ਹੁਣੀ ਮਤਲਬ ਹਨਾ ਦਿਨ ਖੜਾ ਹੁੰਦਾ। ਤੇ ਬਾਕੀ ਕਰ ਰਹੇ ਆ ਉਧਰ TRALI ਦਾ ਕੰਮ, ਹੁੱਕਾ ਹੱਕ ਦਾ ਕਰਿਆ ਹਲੇ ਪਹਿਲਾਂ ਸਮਾਨ ਕੱਢਿਆ ਉਧਰੋਂ, ਤੂੜੀ ਵਾਲੀਆਂ ਮਸ਼ੀਨਾਂ ਬਾਹਰ ਕੱਢਤੀਆਂ, ਇੱਕ ਚੈਨੀ ਆ ਉਹਨੂੰ ਜਿਹੜੀ ਟੱਚਿੰਗ ਟੂਚਿੰਗ ਜੀ ਕਰ ਰਿਹਾ ਗੋਗੀ, ਉਧਰੇ ਖੜੀ ਆ। ਬਾਕੀ ਦਿਖਾਉਂਦੇ ਆ ਗੱਲਬਾਤ ਕੀ ਕੀ ਚੱਲ ਰਿਹਾ। ਭਾਗਾ ਚ ਛੁੱਟੀ ਤੇ ਆ, ਉਹਦੀ ਗੱਡੀ ਦੀ ਸਰਵਿਸ ਸੁਰਵਿਸ ਜੀ ਚੱਲਦੀ ਆ, ਉਹ ਦੋ ਤਿੰਨ ਪਾਸੇ ਉਹਨੇ ਜਾਣਾ ਜੁਣਾ ਤਾਂ ਕਰਕੇ ਉਹ ਛੁੱਟੀ ਲੈ ਗਿਆ। ਸੋ ਬਾਕੀ ਕਰਦੇ ਆ ਅੱਗੇ ਬਲੌਗ ਕੰਟੀਨਿਊ। ਗੰਨ ਗੁੰਨ ਜੋੜ ਲਵਾਂ ਇਹਨੇ, ਫਿਰ ਬਾਅਦ ਚ ਕਰਦੇ ਆ। ਦਿਖਾ ਦੇ TRALI ਦਿਖਾ। ਲਓ ਜੀ, ਟੈਂਕੀ ਲਿਆਂਦੀ ਆਪਾਂ ਨੇ ਇੱਧਰ ਤੇ ਗੰਨ ਕੱਢੀ ਆ ਪੂਰੇ 2 ਸਾਲਾਂ ਬਾਅਦ। ਤੇ ਇਹਨੂੰ ਥੋੜੀ ਥੋੜੀ ਆਹ ਚੀਜ਼ਾਂ ਨੂੰ ਪਾਰਟ ਆ ਜਿਹੜੇ ਇਹਨਾਂ ਨੂੰ ਜਰਜੀ ਪੈ ਗਈ ਤੀ ਪਹਿਲਾਂ, ਹੁਣ ਥਿਨਰ ਨਾਲ ਧੋਤੀ ਆ ਇਹ ਖੋਲ ਕੇ ਕੱਲੀ ਕੱਲੀ। ਫਰੰਟ ਖੋਲਿਆ ਤਾਂ ਇਹਦਾ ਆਹ ਰਾਡ ਜੀ ਖੋਲੀ ਤੀ, ਆਹ ਨਹੀਂ ਖੋਲੀ ਹੈਗੀ, ਆਹ ਸਾਈਡ ਵਾਲਾ ਸਪਰਿੰਗ ਜਿਹਾ ਖੋਲ ਕੇ ਵਿੱਚੋਂ ਵੀ ਸਾਫ਼ ਕਰ ਲਈ। ਮਾੜਾ ਮੋਟਾ ਕਚਰਾ ਜਿਹਾ ਹੋਊਗਾ ਜਿਹੜਾ ਇੱਕ ਦੋ ਵਾਰ ਹਲੇ ਖੁੱਲੂਗੀ ਹੋਰ ਇਹ ਹਨਾ। ਤੇ ਆ ਇਹਦੇ ਵਿੱਚ ਜਦ ਉਦੋਂ ਦਾ ਥਿਨਰ ਬਹੁਤ ਮਾਰਿਆ ਤਾਂ ਹੁਣ ਆਹ ਸਾਰਾ ਪੱਟ ਦੇਣਾ ਇਹਦੇ ਵਿੱਚੋਂ, ਠੀਕ ਹੈ ਜੀ। ਤੇ ਉਧਰ ਗੋਗੀ ਕਰ ਰਿਹਾ paint, ਇਹਨੂੰ ਧੁਆਈ ਵਾਸ਼ਿੰਗ ਚੱਲ ਰਹੀ ਆ। ਧੋ ਕੇ ਇਹਦਾ ਬਸ ਡੱਬਾ ਡੱਬਾ ਗੰਨ ਨਾਲ ਕਰਨਾ, ਨੀਚੇ ਜਿਹੜਾ ਆਪਾਂ ਨੇ ਬੁਰਸ਼ ਨਾਲ ਕਰ ਦੇਣਾ। ਟਾਇਰ ਖੁੱਲ ਗਏ ਨੇ ਇਹਦੇ ਹੁਣ, ਟਾਇਰ ਖੁੱਲ ਜਾਣੇ ਤੇ ਉਸ ਤੋਂ ਬਾਅਦ ਆਪਣਾ ਜਿਹੜੀ ਕਾਰਵਾਈ ਇਹਦੀ ਅੱਗੇ ਚੱਲੀ ਜਾਊ।
ਉੱਠ ਖੜ ਹੁਣ ਯਾਰ, ਕਿੰਨਾ ਟਾਈਮ ਹੋ ਗਿਆ।
ਮੈਂ ਉੱਧਰ ਦੇਖਣਾ, ਉਹ ਦੋ ਬੰਦੇ ਲੱਗੇ ਹੋਏ ਆ। ਜੇ ਹੁਣ ਮੈਂ ਗੰਨ ਚੱਕ ਲਈ ਫਿਰ ਉਹਨਾਂ ਨੇ ਕਹਿਣਾ ਸਾਡੇ ਪਰ ਰੰਗ ਆਉਂਦਾ ਹੈ। ਇੱਕ ਵਾਰ ਹੱਬ ਖੋਲ,
ਤੂੰ ਉਹਨੇ ਡਾਲਾ ਡਾਲਾ ਕਰਦੇ ਪਿੱਛੇ ਤੇ।
ਉਹ ਤਾਂ ਇੱਕ ਮਿੰਟ ਚਾਰ ਤਾਂ ਫੁਆਰਿਆਂ ਦਾ ਕੰਮ ਹੈ, ਉਹ ਹੱਬ ਪੱਟ ਲਵੇ ਚਾਚੀ ਆਪਣੇ।
ਫਿਰ ਉਹਨਾਂ ਟਾਈਮ ਬੈਠਾ ਹੀ ਰਹਿਣਾ।
ਮੈਂ ਕਰਦਾ ਕੁਛ ਨਾ ਕੁਛ ਹੋਰ। ਲਾਈਟ ਬੜੀ ਤੰਗ ਲੱਗੀ ਕਰਨ ਲਾਈਟ ਦੇ ਨਾ ਹੁਣ ਤਕਰੀਬਨ ਸਵੇਰ ਦੀ ਦੇਖ ਲੈ, ਜਦ ਤੂੰ ਗਿਆ ਇੱਥੋਂ ਰਾਜਪੁਰ ਲੰਘ ਗਿਆ ਜਦ ਦੀ ਲਾਈਟ ਭੱਜੀ ਵੀ ਆ, ਹੁਣ ਆਈ ਆ ਹਲੇ ਅੱਧਾ ਘੰਟਾ ਹੋਇਆ।
ਸਾਡੇ ਪਿੰਡ ਹੈ ਨਹੀਂ ਲਾਈਟ ਸੋਹਣੇ।
ਸਾਡੇ ਪਿੰਡ ਹੈ ਨਹੀਂ ਵੀ ਉਹ ਬਿਜਲੀ ਦਾ ਗ੍ਰਿਡ ਸੋਹਣੇ ਆ।
ਬਿਜਲੀ ਦਾ ਗ੍ਰਿਡ ਸੋਹਣੇ।
ਭਾਗਿਆ ਚ
ਚਾਚਾ, ਤੂੰ ਕਿਉਂ ਭਟਕਿਆ ਫਿਰੀ ਜਾਂਦਾ? ਮੈਨੂੰ ਇੱਕ ਗੱਲ ਤਾਂ ਦੱਸ ਵੀ ਕਿਆ ਹੋ ਗਿਆ ਤੈਨੂੰ?
ਤੂੰ ਜਾ ਆਪਣਾ ਉਹ ਕਰਦੇ ਆਪਣਾ ਕੰਮ ਜਾ ਕੇ ਉੱਧਰ ਡੰਗਰਾਂ ਦਾ ਨਿਬੇੜਦੇ, ਉਹ ਰੰਗ ਦੇ ਕਿੱਥੇ ਕਾਲਾ ਬਾਈ।
ਕਾਲਾ ਬਲੈਕ।
ਹਾਂ।
ਬਈ ਵੀਰਾ ਉੱਠ ਖੜਿਆ।
ਵੀਰਾ ਨਹੀਂ ਉੱਠ ਖੜਿਆ ਕਿਉਂਕਿ ਲਾਈਟ ਹੀ ਹੁਣ ਆਈ ਆ ਯਾਰ। ਮੇਰੀ ਗੱਲ ਸੁਣ, ਆਪਾਂ ਨੇ ਨਾ ਪ੍ਰਾਈਮਰ ਪਤਲਾ ਪਤਲਾ ਜਿਹਾ ਮਾਰ ਦੇਣਾ, ਜਿਵੇਂ ਮਾਲਾਂ ਵਾਲਾ ਬਾਪੂ ਪਤਲਾ ਪਤਲਾ ਪਾਣੀ ਲਾਉਂਦਾ ਹੁੰਦਾ ਤਾ, ਠੀਕ ਹੈ ਨਾ?
ਹਾਂ, ਨਹੀਂ ਤਾਂ ਮੂੰਹ ਕਰੇ ਟਕੇ ਟੱਕੂ ਮੈਂ।
ਉਹ ਨਹੀਂ ਯਾਰ, ਮੈਂ ਫਿਰ ਕੱਲ ਨੂੰ ਜਾਣਾ ਫੇਰ ਉੱਥੇ ਆਪੇ ਫਣਾ ਪਰ ਵੀ ਬਣ ਜਾਣਾ।
ਕਿੱਥੇ?
ਆ ਦੇਖੀ ਹੱਥ ਦੀ ਕੀ ਹਾਲਤ ਹੋ ਗਈ ਦੇ, ਹੱਥ ਪਰ ਵੀ ਰੰਗ ਹਲਕਾ ਥੋੜਾ ਜਿਹਾ।
ਨਹੀਂ, ਮਿਹਨਤ ਤਾਂ ਤੇਰੀ ਦਿਖਦੀ ਆ, ਦੇਖ ਸਿੱਖਿਆ ਵਾ ਨਾ ਤੈਂ, ਬੂਟੇ ਪੇਂਟਰ ਕੋਲ ਟਾਈਮ ਲਾਇਆ ਵਾ ਨਾ ਜਿਹੜਾ, ਉਹ ਫਰਕ ਵਾ।
ਆਪਾਂ ਪ੍ਰਾਈਮਰ ਤਾਂ ਮੈਂ ਤਾਂ ਮਾਰ ਰਿਹਾ ਵੀ ਚਲ ਆ ਜਿਹੜੇ ਗੁੱਡ ਲੱਕ ਦੇ ਲਿਖੇ ਹੋਏ ਆ ਸਾਰੇ ਮਿਟ ਜਾਣਗੇ।
ਹੁਣ ਤਾਂ ਫਿਰ ਸਟਿਕਰਿੰਗ ਹੀ ਹੋਊਗੀ ਸਾਰੀ।
ਕਿਆ ਹੋਊਗੀ?
ਸਟਿਕਰਿੰਗ।
ਇਹ ਸਾਲੀ ਇੰਕ ਕਾਹਤੇ ਹੋ ਗਈ? ਇਹ ਤਾਂ ਸਿੱਧਾ ਸਟਿੱਕਰ ਵੀ ਕਹਿ ਸਕਦਾ।
ਹਾਂ, paint ਬਹੁਤ ਸੋਹਣਾ ਕਰ ਰਹੇ ਹਨ।
ਇਹ ਤਾਂ ਸੁੱਕ ਜਾਣਾ ਗੋਗੀ।
ਇਹ ਤਾਂ ਮੁੰਡਾ ਪੇਂਟਰ ਹੈ।
ਮੇਨ ਤਾਂ paint ਤਾਂ ਦੂਜਾ ਬਣੂਗਾ, ਦੇਖੀ ਜਿਹੜਾ ਲਿਆਂਦਾ ਸਾਲਾ ਇਸ
ਇਹ ਤਾਂ ਮੁੰਡਾ ਪੇਂਟਰ ਹੈ ਇਹ। ਕਿਸੇ ਕਿਸੇ 'ਚ ਗੁਣ ਹੁੰਦਾ ਇਹ, ਸਾਡੇ ਘਰ 'ਚ ਬਾਈ ਕੋਲੇ ਆ। ਸਾਰਾ ਕਾਸੇ ਨੂੰ paint ਕਰ ਦਿੰਦਾ ਇਹ, ਸਭ ਕਾਸੇ। ਡਰਦਾ ਡੁਰਦਾ ਨਹੀਂ ਹੈਗਾ paint ਪੂੰਟ ਤੇ।
ਇਹਦਾ ਕੰਮ ਸ਼ੌਂਕ ਨਾਲ ਹੁੰਦਾ।
ਸ਼ੌਂਕ ਨਾਲ।
ਜੇ ਹੁਣ ਇੱਥੇ ਮੈਂ ਬੈਠ ਕੇ ਵੀ ਦਿਨ ਲੰਘਾ ਸਕਦਾ, ਮੈਂ ਕਹਿੰਦਾ ਵੀ ਮੈਂ TRALI Sirhind paint ਕਰਾ ਦੂੰਗਾ।
ਲੰਘਾਇਆ ਨਹੀਂ ਬੈਠ ਕੇ ਦਿਨ।
ਲਾਈਟ ਨਹੀਂ ਸੀ ਬੁੱਢੀ ਉਹ ਤਾਂ। ਮੈਂ ਤੈਨੂੰ ਦੱਸਾਂ, ਗ੍ਰਾਈਂਡਰ ਲੱਗਣਾ ਤਾਂ ਉੱਥੇ ਰੇਗਮਾਰ ਫੇਰਿਆ ਅੱਜ। ਬੈਠ ਕੇ, ਬੈਠ ਕੇ ਨਹੀਂ ਕੰਮ ਟਪਾਇਆ।
ਕਿੱਥੇ?
ਗ੍ਰਾਈਂਡਰ ਫੇਰਨਾ ਤਾਂ ਨਹੀਂ ਜਿੱਥੇ ਜਿੱਥੇ। ਹਾਂ। ਫਿਰ ਅੱਜ ਦੁਪਹਿਰਾ ਜਦ ਲਾਈਟ ਨਹੀਂ ਸੀਗੀ, ਫਿਰ ਰੇਗਮਾਰ ਘਸਾਤਾ ਆਪਾਂ ਨੇ, ਕਿਹਾ ਵੀ ਟਾਈਮ ਨਹੀਂ ਨਾ ਖਰਾਬ ਕਰਨਾ, ਜਦ ਤੂੰ ਮੈਂ paint ਕਰੀ ਜਾਣਾ।
ਵੀਰਾ ਕੰਮ ਕਰ ਰਿਹਾ। ਵੀਰ ਜੀ, ਇਹ ਪ੍ਰਾਈਮਰ ਹੁੰਦਾ ਕਿ ਪ੍ਰਾਈਮਰ ਹੁੰਦਾ?
ਪ੍ਰਾਈਮਰ।
ਪ੍ਰਾਈਮਰ। ਇਹਨੂੰ ਪਤਾ ਨਾ ਬਾਈ ਇਹ ਕੰਮਾਂ ਕਾਰਾਂ ਦਾ।
ਹਾਂ, ਹਾਂ, ਮੈਂ ਤਾਂ ਸਾਲਾ ਕੰਪਨੀ 'ਚ ਕੰਮ ਕਰਕੇ ਆਇਆ ਮੈਂ।
ਹੈਲਪਿੰਗ ਵਰਬ ਤੇ ਕੰਟਰੋਲ ਰੱਖ ਕੇ ਚੱਲੋ ਸਰ। Do you know, ਲੋਕ ਬੜਾ ਪਿਆਰ ਕਰਦੇ।
ਗੋਗੀ, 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 ਗੋਗੀ ਕੰਟਰੋਲ।
ਹਾਏ ਹਾਏ ਹਾਏ। ਮੈਨੂੰ ਤਾਂ ਬਾਹਲਾ ਸੋਹਣਾ ਲੱਗਦਾ ਇਹ ਜਦ paint ਕਰਦਾ। ਵੀਰ ਜੀ, ਆਪਾਂ ਠੇਕੇ ਨਾ ਲੈਣ ਲੱਗ ਜਾਈਏ।
ਠੇਕੇ ਸਾਲਾ ਕਿਆ ਕਰਨੇ, ਲੋਕ ਤਾਂ ਕਹਿੰਦੇ ਨਸ਼ਿਆਂ ਤੋਂ ਦੂਰ ਰਹੋ।
ਉਹ ਨਹੀਂ, ਉਹ ਦਾਰੂ ਦਾ ਠੇਕਾ ਥੋੜੀ ਕਹਿ ਰਹੇ ਹੈ। ਦੂਆ ਕਹਿਣਾ ਵੀ ਠੇਕਾ ਲੈਣ ਲੱਗ ਜੀ ਵੀ ਤੂੰ, ਮੈਂ ਠੇਕੇ ਲਈ ਜਾਣਾ।
ਮੈਂ ਤਾਂ ਕਹਿੰਦਾ ਪ੍ਰਾਈਮਰ ਤੇ ਗੋਗੀ TRALI ਬਹੁਤ ਸੋਹਣੀ ਲੱਗਦੀ ਹੈ।
ਵੀ ਤੂੰ ਰੰਗ ਕਰੀ ਜਾਇਆ ਕਰ।
ਹੈ ਗੋਗੀ?
ਹਾਂ।
ਵੀ ਪ੍ਰਾਈਮਰ ਮਾਰੇ ਵਿੱਚ TRALI ਬੜੀ ਸੋਹਣੀ ਲੱਗਦੀ ਹੈ।
ਮੁੱਕ ਗਿਆ। ਅਰੇ ਦੋ ਡੱਬੇ ਇੰਨੀ ਕੁ ਜਗ੍ਹਾ 'ਚ ਲਾਤੇ, ਪਹਿਲਾਂ ਇੱਕ ਡੱਬਾ ਕਿੰਨੀ TRALI ਘੁੰਮਿਆ ਆ।
ਨਾ, ਬਸ ਆਹ ਇੱਕ ਡੱਬੇ ਦਾ ਇੰਨਾ ਕੁ ਵੀ ਆ, ਬਸ ਆਹ ਪਤਲਾ ਪਤਲਾ ਜਿਹਾ ਮਾਰਨਾ ਨਾ। ਇੱਥੇ ਗੰਨ ਚੈੱਕ ਕਰੀ ਸੀ ਪਹਿਲਾਂ, ਪਰ ਹੁਣ ਗੰਨ ਸੈਟਿੰਗ ਆ ਗਈ ਪੂਰੀ। ਹੁਣ ਓਕੇ। ਇੱਧਰ ਇੱਧਰਲੀ ਸਾਈਡ ਰਹਿ ਗਈ, ਪਰਾਂ ਤੇ ਸਾਰਾ ਕਲੀਅਰ ਕਰ ਦਿਆ। ਜਾਂ ਇਹਨੇ ਨਵੇੜਾ ਕੰਮ ਜਿਹਾ, ਜਦ ਤੱਕ ਮੈਂ ਪ੍ਰਾਈਮਰ ਦਾ ਨਵੇੜ ਦਵਾਂ ਫਿਰ।
ਓਕੇ। ਲੈ ਵੀ ਉਹੀ ਗੱਲ ਹੋਈ ਹੈ ਨਾ ਬਾਬਾ ਜੀ, ਜਿਹਦਾ ਡਰ ਤਾਂ। ਅੰਦਰਲੇ ਬੈਰਿੰਗ ਨੂੰ ਲੋਕ ਗਰੀਸ ਕਾਹਤੋਂ ਨਹੀਂ ਕਰਦੇ ਯਾਰ, ਮੈਂ ਹੈਰਾਨ ਆ ਇਹ ਗੱਲ ਤੋਂ ਵੀ ਇਹਨੇ ਚੱਲਣਾ ਨਹੀਂ ਹੁੰਦਾ ਕਿਤੇ।
ਉਹ ਯਾਰ, ਅਗਲਾ ਪੱਟਣ ਦਾ ਮਾਰਾ ਕਹਿੰਦਾ, ਕਿਹੜਾ ਪੱਟੂ।
ਵੀ ਇੱਥੇ ਨੂੰ ਧੱਕ ਦਿੰਦੇ ਆ, ਹਨਾ।
ਮੂਹਰੇ ਤੇ ਚਲੇ ਜਾਊਗਾ, ਨਹੀਂ ਜਾਂਦਾ।
ਨਹੀਂ ਜਾਂਦਾ, ਗੱਲ ਸਹੀ ਹੈ। ਦੇਖ ਲੈ, ਜਮਾਂ ਮਿੱਟੀ ਪਈ ਹੈ ਨਾ ਬਣੀ।
ਜਾਮ ਪਿਆ।
ਦੱਸ ਉਹਨਾਂ ਨੂੰ, ਇਹਨੂੰ ਹੁਣ ਪਾ ਲਓ ਡੀਜ਼ਲ, ਧੋ ਲਓ ਇਹਨੂੰ ਵਧੀਆ। ਲੈ, ਘੁੰਮਦਾ ਵੀ ਨਹੀਂ ਹੈਗਾ ਯਾਰ, ਹੱਬ 'ਚ ਪਤਾ ਨਹੀਂ ਕਿਵੇਂ ਘੁੰਮੀ ਜਾਂਦਾ ਤਾਂ।
ਤੇ ਵੀ ਕਿਆ ਘੁੰਮਦਾ ਹੋਣਾ ਇਹ।
ਮੈਂ ਮਾੜਾ ਜਿਹਾ ਘੁੰਮੀ ਜਾਂਦਾ ਤਾਂ।
ਤਾਂ ਹੀ ਤਾਂ ਆਵਾਜ਼ ਕਰਦਾ ਇਹਦਾ।
ਹਾਂ, ਦੇਖ ਲੈ ਕਿੰਨੇ ਬੁਰੇ ਹਾਲ ਆ ਹੈ ਨਾ ਲੋਕਾਂ ਦੇ। ਮੈਂ ਤਾਂ ਸਮਝ ਨਹੀਂ ਲੱਗਦੀ ਕਿੰਨਾ ਕੁਛ ਆਪਾਂ ਸਹੀ ਕਰਦੇ ਆ।
ਚੱਲ ਕੋਈ ਨਾ, ਇਹਨੂੰ ਵੀ ਕਰ ਦਾਂਗੇ ਸਹੀ।
ਚੱਲ। ਉਹ ਹੋ ਤਾਂ ਜਾਣਾ ਹੀ। ਮੁਰਲਾ ਬੈਰਿੰਗ ਸਹੀ ਪਿਆ, ਇਹਨੂੰ ਪਿਛਲੇ ਪਰ ਗਰੀਸ ਨਹੀਂ ਕਰਦੇ ਹੈਗੇ।
ਚੱਲ।
ਸਾਡੇ ਹੱਬ ਫੋਰਮੈਨ ਪਾਪਾ ਜੀ, ਕਿੰਨੀਆਂ ਕੁ ਹੱਬਾਂ ਪੱਟਣੀਆਂ ਤੁਸੀਂ ਨੇ? ਮੈਨੂੰ ਇੱਕ ਗੱਲ ਦੱਸੋ, ਕਿੰਨੀਆਂ ਕੁ ਪੱਟਣੀਆਂ ਹੈ? ਹਰੇਕ ਚੀਜ਼ ਦੀ ਪੱਟ ਕੇ ਬਹਿ ਜੰਨੇ ਆ, ਹਰੇਕ ਚੀਜ਼ ਦੀ ਪੱਟ ਕੇ ਬਹਿ।
ਦੇਖੀ ਇਹਦੀ ਆਵਾਜ਼, ਆਵਾਜ਼ ਸੁਣੇ ਦੀ ਕਿਆ ਕਹਿੰਦੀ ਹੈ।
ਹਾਂ, ਗੱਲ ਤਾਂ ਸਹੀ ਆ, ਆਵਾਜ਼ ਤਾਂ ਗਲਤ ਹੀ ਕੁਝ ਹੋਰੇ ਬੋਲ।
ਫਿਰ ਉੱਥੇ ਖੇਤ ਵਿੱਚ ਖੜੂੰਗਾ, ਫਿਰ ਆਰਾਮ ਆਊ।
ਹਾਂ।
ਹੁਣ ਵਿਹਲਾ ਖੜਾ ਕਰ ਲੂੰਗਾ, ਫਾਇਦਾ ਹੀ ਹੈ।
ਹਾਂ, ਇਹ ਤਾਂ ਹੈ। ਤੁਹਾਨੂੰ ਪੂਰਾ ਐਕਸਪੀਰੀਅੰਸ ਹੋ ਗਿਆ ਹੈ ਨਾ ਹੁਣ ਵੀ ਕਿਹੜਾ ਕਿਹੜਾ ਬੈਰਿੰਗ ਚੱਲੂਗਾ, ਕਿਹੜਾ ਨਹੀਂ ਚੱਲੂਗਾ।
ਫਿਰ ਤਾਂ ਹੀ ਹੁਣ ਜੇ ਦੇਖਣਾ ਤਾਂ ਹੀ ਆ।
ਹਾਂ।
ਕੱਢ ਕੇ ਪਤਾ ਲੱਗੂ ਕਿਆ ਕਹਿੰਦੀ ਹੈ।
ਕੱਢ ਕੇ ਪਤਾ ਲੱਗੂਗਾ। ਹੁਣ ਗਰੀਸ ਤਾਂ ਹੈਗਾ ਹੈ ਨਾ?
ਗਰੀਸ ਤਾਂ ਵਾਧੂ ਆ।
ਗਰੀਸ ਤਾਂ ਵਾਧੂ।
ਕਿਆ ਪਤਾ ਇੱਧਰ ਮੂਹਰੇ ਮੂਹਰੇ ਕਰਿਆ ਹੋਵੇ, ਪਿੱਛੇ ਕਿਸੇ ਨੇ ਹੱਥ ਨਹੀਂ ਲਾਇਆ।
ਪਿੱਛੇ, ਹਾਂ, ਪਿੱਛੇ ਹੱਥ ਨਹੀਂ ਲਾਇਆ ਵਾ। ਬਾਜ ਪਿਛਲੇ ਬੈਰਿੰਗ ਦੀ ਹੋਆ।
ਅੰਦਰਲੇ ਦੀ ਆ।
ਹਾਂ, ਬਾਜ ਅੰਦਰਲੇ ਬੈਰਿੰਗ ਦੀ ਆ। ਉਧਰ ਭਾਗਾ ਚਾਚਾ ਹੁਣ ਥੱਲੇ ਵੜਿਆ ਵਾ TRALI ਦੇ। ਚਾਚਾ, ਕਿਵੇਂ ਆ?
ਹਾਂ ਪੁੱਤ।
ਹੁਣ ਥੱਲੇ ਰੰਗ ਕਰਨਾ ਕਾਲਾ।
ਹਾਂ, ਗੱਲ ਕਰਦੇ ਕਰਦੇ ਨਿਬੇੜਦੇ।
ਲੋ ਜੀ, ਕਰਤਾ ਵੀਰੇ ਨੇ ਰੰਗ ਸ਼ੁਰੂ। ਮੈਂ ਉਹਦਾ ਟੋਕਾ ਕਰ ਰਿਹਾ ਤਾਂ। ਤੇ ਵੀਰ ਜੀ, ਮੈਨੂੰ ਐ ਲੱਗੀ ਜਾਂਦਾ ਜਿਵੇਂ ਤੂੰ ਥੋੜਾ ਜਿਹਾ ਮੋਟਾ ਕੋਟ ਕਰ ਰਿਹਾ।
ਤੇ ਗੋਗੀ ਨਾ
ਵੀ ਤਾਂ ਦੋ ਕਰਨੇ ਆ ਵੀ ਇਹਨੂੰ ਮਾੜਾ ਜਿਹਾ ਪਤਲਾ ਮਾਰੇ, ਤੂੰ ਅਗਲਾ ਮੋਟਾ ਮਾਰੀ, ਜਿਵੇਂ ਨਾ ਵੀ ਥਿੰਨਰ ਘੱਟ ਪਾਇਆ ਵਾ ਹੁੰਦਾ।
ਨਹੀਂ, ਇਹ ਤੈਨੂੰ ਵੈਸੇ ਹੀ ਲੱਗ ਰਿਹਾ, ਮੋਟਾ ਨਹੀਂ ਹੈਗਾ, ਥਿਨਰ ਤਾਂ ਵੱਧ ਆ ਸਗੋਂ। ਥਿਨਰ ਦਾ ਕੰਮ ਕੀ ਹੁੰਦਾ? ਥਿਨਰ ਦਾ ਕੰਮ ਤਾਂ ਰੰਗ ਸੁਕਾਉਣਾ ਹੁੰਦਾ ਗੋਗੀ, ਹੋਰ ਕੁਝ ਨਹੀਂ ਹੁੰਦਾ। paint ਨਹੀਂ ਲੱਗਣਾ।
ਸਫਾਈ ਦਾ ਕੰਮ ਪੂਰਾ ਬਾਈ ਦਾ।
ਹੂੰ।
ਤੇਰੇ ਪਤਾ ਸਕੂਨ ਹੋ ਜਾਂਦਾ ਵੀ ਹਾਂ, ਤੈਨੂੰ ਕੰਮ ਪਰ ਛੱਡ ਕੇ ਨਾ ਐ ਹੋ ਜਾਂਦਾ ਵੀ ਇਹਨੇ ਇਹਨੇ ਕਰੇ ਦੇਣਾ।
ਮੈਂ ਨਾ ਇਹਦਾ ਤੂੰ ਐਂ ਦੇਖੀ, ਜਦ ਦੂਰਾ ਕੋਟ ਵੱਜਣਾ ਨਾ, ਸਾਲਾ ਟੂਕੇ ਮੰਗ ਨਾ ਚਮਕਿਆ ਫੇਰ ਕਹੀਂ।
ਹੂੰ। ਠੀਕ ਹੈ।
ਇਹਦੇ ਪਰ ਨਾ ਹੁਣ ਆਇਆ ਇੱਕ ਤਾਂ ਪਹਿਲਾਂ ਹਰਾ ਰੰਗ ਜਿਹਦਾ ਹੋਇਆ ਬਾਈ ਤਾਂ ਉੱਪਰ ਫਿਰ ਪਤਲਾ ਪਤਲਾ ਪ੍ਰਾਈਮਰ ਮਾਰਤਾ ਆਪਾਂ ਨੇ।
ਹੂੰ। ਮੈਂ ਤੈਨੂੰ ਐਂ ਕਹਿ ਰਿਹਾ ਵੀ ਆਹ ਚੀਜ਼ ਹੀ ਨਾ ਬਣਾ ਲਾਲਾਂ ਜੀਆਂ ਵੀ ਇਹਨੂੰ ਜਮੇ।
ਲਾਲ ਨਹੀਂ ਬਣਦੀ, ਇਹ ਸੁੱਕ ਕੇ ਸਹੀ ਹੋ ਜਾਣਾ। ਇਹਦੇ ਵਿੱਚ ਡੱਬ ਹੈ, ਹੁਣ ਇਹਦੇ ਵਿੱਚ ਦੇਖ ਲੈ, ਆਹ ਦਿਖਾ ਚੀਜ਼ ਦੇਖ ਜਿਹੜੀ ਉਹ ਡੱਬ ਹੈ ਕਿੰਨੀ ਕੁ ਪੁੱਠੀ ਪਾਟੀ ਥੋੜੀ ਭਰ ਸਕਦੇ ਆਪਾਂ ਇਹ ਚੀਜ਼ਾਂ ਨੂੰ।
ਹੂੰ। ਇਹ ਤਾਂ ਹੈ।
ਇਹ ਚਲ ਆਇਆ ਮਰਜੀ TRALI ਸੁਥਰੀ ਜੀ ਹੋ ਜੂ, ਕਹਿਣ ਦਾ ਭਾਵ ਆਪਣਾ ਕਿਹੜਾ ਕੰਪੀਟੀਸ਼ਨ ਚੱਲ ਰਿਹਾ ਇੱਥੇ ਕਿਸੇ ਨਾਲ।
ਹੂੰ। ਇਹ ਤਾਂ ਹੈ।
ਹੋ।
ਨਹੀਂ, ਤੂੰ ਵਧੀਆ ਰੰਗ ਕਰਦਾ ਯਾਰ, ਤੈਨੂੰ ਦਿੱਤਾ ਠੇਕਾ ਸਾਰੇ ਇਹਨਾਂ ਦਾ, ਹਲ ਸੁਹਾਗਿਆਂ ਦਾ, ਤਵੀਆਂ ਦਾ ਕਰਦੇ ਰੰਗ।
ਹਾਲ ਤਾਂ ਸਿੰਗਲ ਕੋਟ ਵੱਜ ਰਿਹਾ ਜਾਂ ਦੇਖੀ ਡਬਲ ਵੱਜਣਾ ਇਹ ਤੋਂ ਬਾਅਦ।
ਕੱਲ ਨੂੰ ਵੱਜੂਗਾ?
ਨਾ ਨਾ, ਅੱਜ ਨਵੇੜਨਾ ਹੈ, ਚਾਹੇ ਰਾਤ ਹਨੇਰਾ ਹੋ ਜਵੇ ਅੱਜ।
ਚੱਜ ਨਵੇੜ ਦੇ ਨਵੇੜ। ਮੈਂ ਤਾਂ ਥੱਲੇ ਕਾਲਾ ਰੰਗ ਕੱਲ ਨੂੰ ਕਰੂੰਗਾ, ਹੁਣ ਮੇਰਾ ਗਰਾਊਂਡ ਦਾ ਟਾਈਮ ਹੋ ਗਿਆ।
ਆਪਾਂ ਤਾਂ ਅੱਜ ਨਵੇੜਨਾ
ਉਹ ਵੀ ਜ਼ਰੂਰੀ ਆ, ਗਰਾਊਂਡ 'ਤੇ ਜਾਣਾ ਚਾਹੀਦਾ, ਕੋਈ ਨਹੀਂ ਜਾਂਦਾ।
ਯਾਰ। ਕਰਨ ਨੂੰ ਤਾਂ ਗੋਗੀ ਮਿੰਟ 10 ਕਰਕੇ ਪਰੇ ਜਾਵਾਂ ਮੈਂ ਯਾਰ।
ਹਾਂ, ਉਹਦੇ ਲਾਲ ਬਣ ਗਈ ਬਸ।
ਕਿਵੇਂ ਨਾ ਉਹ ਨਹੀਂ ਬਣਦੀ ਲਾਲ, ਸੁੱਕ ਜਾਣੀ ਆ।
ਉਹ ਉਰੇ ਦੇਖੀ ਕਿੰਨੀ ਸਫਾਈ ਆਊਗੀ।
ਹਾਂ,
ਇੱਥੇ ਕਰ ਰੀਜਨ ਵਧੀਆ ਕਰੀ ਹੁਣ ਐਨ ਪਿਆਰ ਨਾਲ। ਹੁਣ ਇੱਥੇ ਕਰ ਰੰਗ ਵਧੀਆ,
ਵਧੀਆ ਹੀ ਹੁੰਦਾ ਰੰਗ ਤਾਂ।
ਤੇਜ਼ ਕਰ ਤੇਜ਼। ਜਿਹੜਾ ਤੂੰ ਪਹਿਲਾਂ ਕਰਦਾ ਹੁੰਦਾ ਤਾ ਨਾ, ਬੜਾ ਸੋਹਣਾ ਰੰਗ ਕਰਦਾ ਹੁੰਦਾ ਤਾ।
ਕੱਲ ਮੈਂ ਕਰਤੀ ਨਾ ਖੇ, ਪਿਛਲੇ ਸਾਲ ਵਾਲੀ ਕਰਤੀ ਨਾ ਗੱਲ।
ਹਾਂ, ਪਹਿਲਾਂ ਸਾਈਡਾਂ ਭਰਦਾ, ਖਾਲੀ ਥਾਵਾਂ ਭਰੋ। ਹੈਂ, ਖਾਲੀ ਥਾਂ।
ਹੂੰ, ਆਹ ਗੱਬਾ ਨੀਲਾ ਕਰਨਾ ਆਪਾਂ ਨੇ।
ਇੱਕ ਡੱਬੇ ਨਾਲ ਇੱਕ ਕੋਡ ਹੋ ਜੂ।
ਨਹੀਂ ਹੁੰਦਾ,
ਫਿਰ ਡੱਬੇ ਦਾ ਪਾਪਾ ਹੀ ਦੋ ਲੈ ਕੇ ਆਇਆ।
ਉਹ ਪੌਣੇ ਦੋ ਡੱਬੇ ਪੁਰਾਣੇ ਲੱਭ ਗਏ।
ਅੱਛਾ,
ਕਲੀਕਸਨ ਦਾ ਪਿਆ ਤਾਂ ਕਲੀਕਸਨ ਦਾ ਥੱਲੇ ਥੱਲੇ ਮਾਰ ਦੇਣਾ, ਉੱਪਰ ਐਸਪਾ ਮਾਰ ਦੇਣਾ।
ਓ ਵਾਹ ਜੀ ਵਾਹ। ਐਂ ਤਾਂ ਜਾਣੀ ਕਿ ਕਿੱਲਾ ਕੰਮ ਪੂਰਾ ਹੈ, ਕਿੱਲਾ ਜਾਣੀ ਕਿ ਕੰਮ ਪੂਰਾ।
ਹੈ ਹਾਂ ਹਾਂ, ਦੇਖ ਤਾਂ ਆਉਂਦਾ ਨਹੀਂ ਯਾਰ ਪੂਰਾ।
ਹਾਂ, ਆ ਭਰ ਦੇ ਮਾੜਾ ਜਿਹਾ।
ਇਹਦਾ ਕੋਲ ਹੀ ਵੱਜ ਜਾਣਾ। ਠੀਕ ਬਣ ਰਿਹਾ ਹਨਾ।
ਹਾਂ ਹਾਂ, ਬਹੁਤ ਸੋਹਣਾ, ਬਹੁਤ ਸੋਹਣਾ। ਤੇਰੇ ਪਾਪਾ ਜੀ ਦੀਆਂ ਸੀਲਾਂ ਸੀਲਾਂ ਬੈਰਿੰਗ ਆ ਗਏ ਜੀ। ਚੱਲ ਨਿਬੜ ਗਿਆ ਕੰਮ।
ਇੱਕ ਤੋਂ ਬਾਅਦ ਵਿੱਚ ਨਹੀਂ
ਪਾਤੇ
ਇਹਦੀ ਬੱਤੀ ਤੁਸੀਂ ਰਹਿ ਗਈ ਜਿਵੇਂ
ਸੀਲ ਕਿੱਥੇ ਆ? ਇਹ ਹੈ ਸਹੀ ਆਉਂਦੀ ਐ ਨਾ। 40, 140, 110 ਤੇ 13। ਇਹਨਾਂ ਨੇ ਪੁੱਠਾ ਕਾਹਤੇ ਲਿਖਿਆ ਵਾ ਫਿਰ ਆਪਣੇ ਵਾਲੀ ਜਿਹੜੀ ਪਹਿਲਾਂ ਰੌਕਸੀ ਦੀ ਸੀਲ ਪਰ ਪੁੱਠਾ ਲਿਖਿਆ ਵਾ ਤਾਂ ਹੈ ਨਾ, ਇਹਦੇ ਪਰ 140, 110, 13 ਲਿਖਿਆ ਵਾ।
ਉਹ ਸੀਰੀਅਲ ਨੰਬਰ ਗਲਤ
ਉਹ ਗਲਤ ਲਿਖਿਆ ਵਾ ਤਾਂ ਹੈ ਨਾ ਉਹਦਾ।
ਤਾਂ ਉਹਦੀ ਹਾਲਤ ਖਰਾਬ ਹੋ ਗਈ।
ਇਹ ਕਿਹੜੀ ਕੰਪਨੀ ਦੀ ਸੀਲ ਹੈ? ਇਹ ਰਾਈਡਰ ਦੀ ਆ, ਰਾਈਡਰ। ਇੱਧਰ ਵੀ ਪ੍ਰਾਈਮਰ ਮਾਰਤਾ ਬਾਈ ਨੇ। ਵੀਰ ਜੀ ਥਿੰਦਰ ਘਟੂਗਾ ਹੈ ਨਾ? ਹੈ ਨਾ? ਆ ਵੀ ਰਾਤ ਇੱਕ ਪਾਪੜੀਆਂ ਜਮੀਆਂ ਵੀ ਉੱਪਰ।
ਉਹ ਇਹ ਤਾਂ ਉਹ ਆ ਵਿੱਚੋਂ ਨਿਕਲਦੇ ਨੇ ਇਹਨਾਂ ਨੂੰ ਡੱਬਿਆਂ ਚੋਂ।
ਹਾਂ, ਪੁਣ ਕਿਉਂ ਪਾਇਆ ਕਰ ਰੰਗ।
ਉਹ ਮਾੜਾ ਜਿਹਾ ਕੱਢਿਆ ਵਾ ਮੂਹਰੇ ਮੂਹਰੇ ਵਾਲਾ ਖਾਨਾ ਜਾਂ ਫਿਰ ਆ ਕੇ ਡੱਬਾ ਖੋਲਦੇ ਆ। ਉਹ ਡੱਬਾ ਖੋਲਣਾ ਪਰਲਾ ਇੰਨੇ ਚ।
ਉਹ ਪਰਲਾ ਗੋਲਡਨ ਯੈਲੋ।
ਉਹ ਦੂਜਾ ਕਲਿਕਸ਼ਨ ਦਾ ਐਸਪਾ ਦੇ ਤਾਂ ਇੱਧਰ ਪਏ ਆ ਦੋ ਡੱਬੇ।
ਜਿਹੜੇ ਕਿ ਗੋਲਡਨ ਯੈਲੋ ਹੀ ਖੋਲਣਾ ਹੈ।
ਹਾਂ, ਉਹ ਗੋਲਡਨ ਯੈਲੋ ਉਹਦਾ ਡੱਬਾ ਖੋਲ ਦੇ।
ਆਪਾਂ ਟੈਕਸੀ ਯੈਲੋ ਨਹੀਂ ਤਾਂ ਕਰਿਆ ਪਹਿਲਾਂ ਪਿਛਲੀ ਵਾਰ?
ਇਹ ਵੀ ਟੈਕਸੀ ਯੈਲੋ ਹੀ ਹੈ। ਹਾਂ, ਇਹ ਵੀ ਟੈਕਸੀ ਸੇਮ ਹੈ, ਤੂੰ ਖੋਲ ਕੇ ਦੇਖ ਲਈ, ਡੱਬਾ ਘੁਮਾ ਕੇ ਦੇਖ ਲਈ।
ਅੱਛਾ ਅੱਛਾ, ਠੀਕ ਹੈ, ਠੀਕ।
ਠੀਕ ਹੋਈ ਹੈ ਸਾਰਾ।
ਲਓ ਬਾਈ, ਡੱਬਾ ਖੋਲੀਏ ਆਪਾਂ। ਆਹ ਲਓ ਜੀ, ਆਹ ਨਿਕਲਿਆ ਇਹਦੇ ਚੋਂ ਕਲਰ। ਕਲਰ ਤਾਂ ਟੈਕਸੀ ਯੈਲੋ ਆ। ਇਹ ਲੈਣ ਦਾ ਐਸਪਾ ਦਾ। ਇਹਦੇ ਪਰ ਕਿਹੜਾ ਲਿਖਿਆ ਵਾ? ਇਹਦੇ ਪਰ ਲਿਖਿਆ ਵਾ paint. ਹਾਂ, ਆਹ ਲਿਖਿਆ ਬਾਈ, ਦੇਖੋ, ਟੈਕਸੀ ਯੈਲੋ, ਦੂਈ ਨੰਬਰ ਲਾਈਨ ਤੇ ਟੈਕਸੀ।
ਲਓ ਜੀ, ਨਿਬੇੜਤਾ ਕੰਮ ਫਿਲਹਾਲ। ਇੱਕ ਕੋਡ ਮਾਰਿਆ ਹਲੇ, ਸਿਰਫ ਇੱਕ ਕੋਡ ਵੱਜਿਆ ਤੇ ਇੱਧਰ ਭਾਗ ਸਿਉਂ ਵੀ ਪਹੁੰਚ ਚੁੱਕੇ ਨੇ। ਹਾਂਜੀ, ਕਿੱਧਰ ਰਹੀਆਂ ਅੱਜ ਗੱਡੀਆਂ? ਅੱਛਾ, ਉੱਧਰ ਕਰਦਾ ਤੂੰ, ਰੰਗ ਲੱਗਿਆ ਮੈਂ ਕਾਲਾ ਕਰ ਲਾਂ।
ਆ ਇੱਧਰ ਫਿਰ ਆ ਫਿੱਟ ਕਰਨੀ ਹੈ ਨਾ, ਟਾਇਰ ਫਿੱਟ ਕਰਨਾ ਤੇ ਹੋ ਜੂਗੀ ਬਾਕੀ ਕੱਲ ਨੂੰ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਸਿੰਗਲ ਕੋਡ ਮਾਰਿਆ, ਠੀਕ ਹੈ। ਡਬਲ ਦੇ ਵਿੱਚ ਐਨ ਬਣਾ ਦੇਣੀ ਗੱਲ ਦੇਖੀ ਤੂੰ, ਹੈਨਾ?
ਆਹ ਪੁੱਛੇ।
ਆਹ ਸਿੰਗਲ ਹਾਲ ਤਾਂ ਡਬਲ ਦੇ ਵਿੱਚ ਬਣ ਜਾਣੀ ਹੈ, ਹੈਨਾ?
ਹਾਂ, ਐਨ ਬਣ ਜਾਣੀ।
ਕੁਛ ਬਾਕੀ ਚਾਚਾ ਲਾਈਟ ਬੜੀ ਤੰਗ ਕਰਦੀ ਹੈ, ਨਹੀਂ ਤਾਂ ਸਵੇਰੇ ਕੱਲ ਨੂੰ ਵੀ ਆਹ ਟਾਈਮ ਜਿਹਨੂੰ ਆ ਕੇ ਜਾਣੀ ਡਬਲ ਮਾਰ ਦੇਣਾ। ਕੱਲ ਨੂੰ ਸਵੇਰੇ ਸੂਰੇ ਨਹੀਂ ਪੰਗਾ ਲੈ।
ਅੱਜ ਨੇ ਪਤਾ ਕਿ ਇਹ ਟਾਈਮ ਨਾ ਭੁੰਡੀ ਹੋ ਜਾਂਦੀ ਹੈ।
ਆਹ ਟਾਈਮ ਕੁਛ ਨਹੀਂ ਹੁੰਦਾ, ਫਿਰ ਆਹ ਟਾਈਮ ਆਇਆ ਵੀ ਟਕਾਈ ਚ ਯਾਰ, ਧੁੱਪ ਜੀ ਦੇ ਵਿੱਚ ਵੀ ਨਹੀਂ ਸਾਲਾ ਜੀ ਜਾ ਕਰਦਾ ਜ਼ਿਆਦਾ। ਤੂੰ ਆਪਣਾ ਕਾਲਾ ਦਾ ਕੰਮ ਨਿਬੇੜਦੀ ਸਵੇਰੇ, ਬਸ ਇੱਕ TRALI ਦੀ ਡੀਲ ਹੈ।
ਪਰ ਜੇ ਅਸੀਂ ਨੇ ਕਹਿ ਤਾ ਤੈਨੂੰ ਇਹ ਟਾਈਮ ਮਾਰਨਾ ਤਾਂ ਕਿਹਨੇ ਮੰਨਣਾ ਹੈ?
ਹੈਂ? ਹਾਂ, ਕੱਲ ਨੂੰ ਮੈਂ ਜਾਣਾ, ਇੱਕ ਤੋਂ TRALI ਦਾ ਡੀਲ ਸੌਦਾ ਕੱਲ ਨੂੰ, ਤੇ ਤੋਂ ਬਾਅਦ ਫਿਰ ਮਿਲਦੇ ਆ ਤੁਹਾਨੂੰ। ਬਾਕੀ ਬਸ ਆ ਗਿਆ ਕਣਕ ਦਾ ਵੀ ਕੰਮ ਨੇੜੇ ਕਿ ਨਹੀਂ?
ਕਿਆ ਕਹਿੰਦਾ?